5/12/24 ਨੂੰ ਇੱਕ ਵਾਰਦਾਤ ਹੋਈ ਸੀ ਇੱਕ ਪ੍ਰਵਾਸੀ ਨੂੰ ਕੁਛ ਪੰਦੇ ਜਿਹੜੇ ਲੁੱਟਖੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਪਰ ਉਹ ਪਤਾ ਨਹੀਂ ਸੀ ਕੁਛ ਲੱਗਦਾ ਤੇ ਨितीश ਛੱਬੀ ਨੂੰ ਸੱਚੋ ਜੋਧੇਵਾਲ ਆਪਣੀ ਪੁਲਿਸ ਪਾਰਟੀ ਨਾਲ ਰਾਤ ਗਸ਼ਤ ਕਰਦੇ ਸੀਗੇ ਜਦੋਂ ਗਸ਼ਤਦਾਰਾਂ ਨੇ ਛੇਪੂਰੀ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੁਰਿਆ ਘੇਰਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਬੈਨਾ ਨੰਬਰ ਮੋਟਰਸਾਈਕਲ ਸੀਗਾ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਕੋ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਹੀ ਆ ਜਿਨ੍ਹਾਂ ਦੇ ਨਾਂ ਸੀਗੇ ਦੀਪਕ ਕੁਮਾਰ ਏਲੀਅਸ ਰਾਜੂ ਸਨ ਆਫ ਪਰਮਪਾਲ ਵਾਸੀ ਲੱਡੂ ਕਲੋਨੀ ਪਿੰਡ ਕਾਸਾਬਾਦ ਮਿਹਰਬਾਨ ਲੁਧਿਆਣਾ ਉਮਰ ਹੈਗੀ ਹੈ ਦੀ 26 ਸਾਲ ਇੱਕ ਹੈਗਾ ਸੀ ਰਿਤਿਕ ਮਿਸ਼ਰਾ son of ਸੁਸ਼ੀਲ ਮਿਸ਼ਰਾ ਇਹ ਕਾਲੀ ਸੜਕ ਦਾ ਰਹਿਣ ਵਾਲਾ ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਨੂਰ ਵਾਲਾ ਰੋਡ ਲੁਧਿਆਣਾ ਦਾ ਰਹਿਣ ਵਾਲਾ ਤੇ ਇਹਨਾਂ ਕੋ ਜਿਹੜਾ ਬਿਨਾ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਕਾਬੂ ਕੀਤਾ ਇਨਾਂ ਦੇ ਖਿਲਾਫ ਐਫ ਆਈ ਆਰ ਨੰਬਰ 143 261224 ਨੂੰ 304 2 307 112 35 ਬੀ ਐਨ ਐਸ ਤਹਿਤ ਥਾਣਾ ਜੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਦਰਾਨੇ ਤਫਤੀਸ਼ ਇਹਨਾਂ ਕੋਲੋਂ ਅਸੀਂ 3 ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ ਆ ਤੇ 12 ਮੋਬਾਈਲ ਰਿਕਵਰ ਕੀਤੇ ਗਏ ਇਹਨਾਂ ਨੂੰ ਸਰ ਟੋਟਲ ਕਿੰਨੇ ਜਾਣੇ ਆ ਗਰੁੱਪ ਦੇ ਵਿੱਚ ਟੋਟਲ ਤਿੰਨ ਜਣੇ ਆ ਜੀ ਅਸੀਂ ਜੀ ਸਰ ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਹਾਂਜੀ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ ਤਿੰਨ ਪਰਚੇ ਦਰਜਾ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਆ ਇਹਦੇ ਖਿਲਾਫ ਪੰਜ ਪਰਚੇ ਦਰਜਾ ਜੀ ਸਰ ਕੋਈ ਨਸ਼ੇ ਵੀ ਆਦੀ ਵਗਰਾ ਵੀ ਹੈਗੇ ਆ ਆ ਕਰਦੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ ਇਹ ਲਾਗੇ ਜਿਵੇਂ ਥਾਣਾ ਟਿੱਬਾ ਆ ਮਿਹਰਬਾਨ ਆ ਇਸ ਏਰੀਏ ਦੇ ਵਿੱਚ ਇਧਰ ਜੋਧੇਵਾਲ ਦੇ ਇਧਰ ਵਾਰਦਾਤਾ ਕਰਦੇ ਸੀ ਪਰ ਕਿਹੜੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਹੈ ਯੁਵਾਕ ਦੇ ਨਾਲ ਡੰਡਿਆਂ ਨਾਲ ਮਾਰਕੁੱਟ ਦੀ ਉਹ ਕਿਹੜੀ ਜਗ੍ਹਾ ਦੀ ਹੈ ਕੋਈ ਸਹੀ ਉਹ ਉਹ ਸ਼ਿਮਲਾ ਕਲੋਨੀ ਦੀ ਨਿਕਲੀ ਹੈ ਜੀ ਹਮਲਾ ਸ਼ਿਮਲਾ ਕਲੋਨੀ ਕਲਾਸ਼ ਨਗਰ ਤੇ ਉਹ ਯੁਵਾਕ ਵੱਲੋਂ ਕੋਈ ਸ਼ਿਕਾਇਤ ਦਿੱਤੀ ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਕੋਈ ਅੱਛਾ ਉਹ ਆਇਆ ਨਹੀਂ ਸੀ ਇੱਥੇ ਸਰ ਇੱਥੇ ਪਤਾ ਨਹੀਂ ਇਹ ਜਾਈਂ ਨਾਲ ਕੋਈ ਹੋਰ ਵੀ ਕਰਾ ਦੇ ਵਿੱਚ ਬੰਦੇ ਹੋਰ ਸ਼ਾਮਿਲ ਜੀ ਹੈ ਹਾਂਜੀ ਔਰ ਮਾਰਡ ਲਿਆ ਗਾ ਪੁੱਛ ਗਛ ਤਤਤੀਸ਼ ਜਾਰੀ ਹੈ ਜਿਹੜੇ ਮੋਟਰਸਾਈਕਲ ਵਗੈਰਾ ਸਿਰ ਕਿੱਥੋਂ ਕਿੱਥੋਂ ਚੋਰੀ ਹੋਏ ਆ ਇਹ ਲੁਧਿਆਣੇ ਚੋਂ ਜਾਂ ਬਾਹਰਲੇ ਇਲਾਕਿਆਂ ਚੋਂ ਬਈ ਇਹ ਲੁਧਿਆਣੇ ਜੇ तकरीबन ਚੋਰੀ ਹੋਏ ਸਾਰੇ ਕੀ ਵਾਰਦਾਤ ਆ ਕੀ ਮੌੜਤੀ ਆ ਸਰ ਕਿੰਦਾ ਵਾਰਦਾਤ ਕਿੰਦਾ ਕਰਦੇ ਨੇ ਜੀ ਇਹ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ ਪ੍ਰਵਾਸੀ ਨੂੰ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੁਝ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਸੀ ਜਾਂ ਡਰਾ ਕੇ ਦੇ ਕੋ ਖੋਵਾ ਕਰ ਲਈ ਸੀ ਤੇ ਸਾਰੇ ਨਸ਼ੇ ਨੂੰ ਸ਼ੇ ਕਰਦੇ ਆ तकरीबन ਨਸ਼ੇ ਦੀ ਆਦੀ ਹੈ ਬੰਦੇ ਪ੍ਰੈਜ਼ੈਂਟ ਇਹਨਾਂ ਦਾ ਸਰ ਕੋਈ ਕੋਈ ਹੋਰ گرو ਕੋਈ ਜਿੱਦਾਂ ਅੱਗੇ ਮੋਬਾਈਲ ਮੂਲ ਕਿੱਥੇ ਵੇਚਦੇ ਆ ਜੀ ਕੋਈ ਤਫ਼ਤੀਸ਼ ਚੱਲ ਰਹੀ ਹੈ ਜੀ ਅੱਗੇ ਅੱਜ ਰਿਮਾਂਡ ਤੇ ਲਿਆਂਦੇ ਸੀਗੇ ਪੇਸ਼ ਕਰਨੇ ਆ ਹੁਣ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਸਰੇ ਪ੍ਰਵਾਸੀ ਨੂੰ ਹੀ ਟਾਰਗੇਟ ਕਰਦੇ ਸੀ ਜਾਂ ਬਾਕੀਆਂ ਇਹਨਾਂ ਨੂੰ ਤੇ ਜਿਹੜਾ ਮਿਲਿਆ ਜੀ ਚੋਰ ਨੂੰ ਕਿਹੜਾ ਹੈ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ ਉਹਨਾਂ ਦਾ ਕੰਮ ਹੈ ਲੁੱਟਖੋ ਕਰਨੀ ਜਿਹੜਾ ਉਹਨਾਂ ਦੇ ਕਾਬੂ ਆ ਗਿਆ ਉਹਨਾਂ ਨੇ ਲੁੱਟਖੋ ਕਰ ਲੈਣੀ ਹੈ